ਖਬਰ ਜੁੜੀ ਆ ਪੁਸ਼ਪਿੰਦਰ ਸਿੰਘ ਕਰਨਲ ਬਾਠ ਦੇ ਨਾਲ। ਉਹ ਕਰਨਲ ਫੌਜ ਦਾ ਜਿਹੜਾ ਕਿ ਇੱਕ ਨਿਹੱਥਾ, ਜਿਹੜਾ ਕਿ ਚਾਰ ਇੰਸਪੈਕਟਰਾਂ ਨੇ, ਪੁਲਿਸ ਮੁਲਾਜ਼ਮਾਂ ਨੇ, ਅੱਠ ਉਹਦੇ ਗਨਮੈਨਾਂ ਨੇ ਜਿਹੜਾ ਕਿ ਉਹਦੇ ਲੜਕੇ ਤੇ ਅੰਗਦ ਬਾਠ ਤੇ ਪੁਸ਼ਪਿੰਦਰ ਬਾਠ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ। ਇਹ ਤੁਹਾਡੇ ਸਾਰੇ ਯਾਦ ਹੋਊਗਾ, ਕਰੀਬ 9 ਮਹੀਨੇ ਪਹਿਲਾਂ, ਇਹ ਮਾਰਚ ਦੀ ਗੱਲ ਆ। ਤੇ ਜਿਹੜਾ ਕਿ ਹੁਣ ਵੱਡੀ ਖਬਰ ਜੁੜੀ ਆ ਕਿ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਟੰਗੇ ਗਏ ਆ ਤੇ ਕਿਹੜੀ ਕਿਹੜੀ ਕਾਰਵਾਈ ਅੱਗੇ ਹੋਣੀ ਆ। ਵੀਡੀਓ ਜ਼ਰੂਰ ਸੁਣਿਓ ਧਿਆਨ ਦੇ ਨਾਲ, ਸਕਿੱਪ ਨਹੀਂ ਕਰਨਾ ਤੇ ਆਪਣੇ ਵਿਚਾਰ ਕਮੈਂਟ ਜ਼ਰੂਰ ਲਿਖੀ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਸ਼ਪਿੰਦਰ ਸਿੰਘ ਕਰਨਲ ਫੌਜ ਦਾ ਉਹ ਕਰਨਲ ਆ, ਜਿਹੜੀ ਫੌਜ ਆ ਸਾਡੇ ਲਈ ਦਿਨ ਰਾਤ ਲੜਦੀ ਆ, ਜਿਹੜੀ ਸਰਹੱਦਾਂ ਤੇ ਨੌਜਵਾਨ ਸਾਡੇ ਮੁੰਡੇ ਕੁੜੀਆਂ ਸਾਡੀ ਰਾਖੀ ਕਰਦੇ ਆ ਤੇ ਅਸੀਂ ਸੁੱਖ ਦੀ ਨੀਂਦ ਆ ਇਸ ਕਰਕੇ ਸੌਂਦੇ ਆ। ਪਰ ਇੱਥੇ ਵੱਖ ਹੋ ਰਿਹਾ। ਕਰੀਬ ਕਈ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ। ਸਭ ਤੋਂ ਵੱਡੀ ਜੇ ਆਪਾਂ ਕਹਿ ਲਈਏ ਕਿ ਘਟਨਾਵਾਂ ਕਿ ਜਿਹੜੀ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਵਾਪਰੀ, ਪਰ ਉਹ ਜਸਵਿੰਦਰ ਕੌਰ ਬਾਠ ਉਹਨੇ ਮੁੱਦਾ ਚੁੱਕਿਆ ਤਾਂ ਜਾ ਕੇ ਜਿਹੜਾ ਕਿਤੇ ਨਾ ਕਿਤੇ ਹੁਣ ਇਨਸਾਫ ਮਿਲਦਾ ਦਿਖਾਈ ਦੇ ਰਿਹਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਕਰੀਬ ਮਾਰਚ ਦੇ ਮਹੀਨੇ ਦੇ ਵਿੱਚ, ਗਰਮੀਆਂ ਦਾ ਮਹੀਨਾ ਸੀ, ਜਿਹੜਾ ਕਿ ਚਾਰ ਇੰਸਪੈਕਟਰ ਰੌਣੀ ਸਿੰਘ, ਜਿਹੜਾ ਪੁਸ਼ਪਿੰਦਰ ਸਿੰਘ ਆ ਤੇ ਹੈਰੀ ਬੋਪਾ ਰਾਏ ਇੱਕ ਹੋਰ ਆ ਤੇ ਅੱਠ ਉਹਨਾਂ ਦੇ ਗਨਮੈਨ ਆ, ਜਿਹੜੇ ਕਿ ਸੀਆਂ ਦੌਦ ਵਾਲੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਕੇ ਆਏ ਸੀ। ਤੁਹਾਡੇ ਯਾਦ ਹੋਊਗਾ, ਇੱਕ ਬੱਚਾ ਕਿਡਨੈਪ ਮਾਮਲੇ ਦੇ ਵਿੱਚ ਉਸ ਨੌਜਵਾਨ ਨੂੰ ਚੁੱਕਿਆ ਗਿਆ। ਉਹਨੂੰ ਦੱਸਿਆ ਗਿਆ ਕਿ ਉਹਨੇ ਹੱਥ ਖੜ੍ਹੇ ਕਰ ਦਿੱਤੇ ਤਾਂ ਉਹ ਗ੍ਰਿਫਤਾਰ ਹੋਇਆ। ਉਸ ਤੋਂ ਬਾਅਦ ਜਿਹੜਾ ਕਿ ਉਹਦੇ ਨਾਲ ਕਰੀਬ ਘੰਟਾ ਬੱਧੀ ਗੱਲਾਂ ਕਰਕੇ ਜਿਹੜਾ ਉਹਦਾ ਐਨਕਾਊਂਟਰ ਕੀਤਾ। ਕਰੀਬ ਇਹ ਦੱਸਿਆ ਜਾ ਰਿਹਾ ਕਿ ਸੱਤ ਗੋਲੀਆਂ ਮਾਰੀਆਂ ਗਈਆਂ ਪੁਲਿਸ ਮੁਲਾਜ਼ਮਾਂ ਵੱਲੋਂ। ਕਿਹੜੇ ਕਿਹੜੇ ਉਹ ਦਰਿੰਦੇ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਨੂੰ ਤਰਸ ਨਹੀਂ ਆਇਆ ਕਿ ਇੱਕ 22 ਸਾਲਾਂ ਦਾ ਨੌਜਵਾਨ ਆ, ਜਿਹਨੂੰ ਕਿ ਉਹਦੇ ਕੋਲੇ ਖੜ੍ਹ ਕੇ ਤਿੰਨ ਗੋਲੀਆਂ ਛਾਤੀ 'ਚ ਮਾਰੀਆਂ ਗਈਆਂ। ਸੱਤ ਗੋਲੀਆਂ ਲੱਗਣ ਦੇ ਨਾਲ ਉਹ ਨੌਜਵਾਨ ਦੀ ਜਿਹੜੀ ਆ ਮੌਤ ਹੋ ਜਾਂਦੀ ਆ। ਫਿਰ ਬੜਾ ਇਹਨਾਂ ਨੂੰ ਜਿੱਤ ਦਾ ਜਸ਼ਨ ਹੁੰਦਾ ਗਾ ਤੇ 10-10 ਲੱਖ ਰੁਪਈਆ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਚੰਗਾ ਕੰਮ ਕੀਤਾ, ਤੁਹਾਨੂੰ 10-10 ਲੱਖ ਰੁਪਈਆ ਮਿਲੂਗਾ। ਤੇ ਮੋਢਿਆਂ ਤੇ ਜਿਹੜਾ ਕਿ ਫੀਤੀਆਂ DSP ਦੇ ਸਟਾਰ ਆ ਤੇ ਹੋਰ ਬੜੇ ਵੱਡੇ ਸਟਾਰ ਮਿਲਣੇ ਸੀ। ਉਸੇ ਰਾਤ ਨੂੰ ਹੀ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦਾ ਬੇਟਾ ਅੰਗਦ ਬਾਠ ਇੱਕ ਢਾਬੇ ਤੇ ਜਾਂਦੇ ਆ। ਉਸੇ ਢਾਬੇ ਤੇ ਉਹ ਜਿਹੜਾ ਕਿ 12 ਪੁਲਿਸ ਮੁਲਾਜ਼ਮ ਖੜ੍ਹੇ ਹੁੰਦੇ ਆ ਰਾਤ ਨੂੰ।
ਕਰਨਲ ਨੂੰ ਕਹਿੰਦੇ ਆ ਕਿ ਅਸੀਂ ਗੱਡੀ ਨੂੰ ਲੈ ਕੇ ਜਿਹੜਾ ਪਾਰਕਿੰਗ ਨੂੰ ਲੈ ਕੇ ਜਿਹੜਾ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਸੀ, ਕਹਿੰਦੇ ਅਸੀਂ ਐਨਕਾਊਂਟਰ ਕਰਕੇ ਆਏ ਆ ਕਿ ਤੂੰ ਸਾਨੂੰ ਜਾਣਦਾ ਨਹੀਂ। ਉਸ ਤੋਂ ਬਾਅਦ ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਜਿਹੜਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਦਾ ਜਿਹੜਾ ਆਇਡੈਂਟੀ ਆ, ਆਇਡੈਂਟੀ ਜਿਹੜਾ ਕਾਰਡ ਹੁੰਦਾ ਗਾ ਇੱਕ, ਆਇਡੈਂਟੀ ਉਹਦੇ ਵਿੱਚ ਹੁੰਦੀ ਆ ਕਿ ਭਾਈ ਮੈਂ ਆਹ ਫੌਜ ਦਾ ਕਰਨਲ ਆ। ਤੇ ਉਸ ਤੋਂ ਬਾਅਦ ਉਹਦਾ ਮੋਬਾਈਲ ਤੱਕ ਜਿਹੜਾ ਗਾਇਬ ਕੀਤਾ ਗਿਆ ਤੇ ਫਿਰ ਜਿਹੜਾ ਉਹਨਾਂ ਨੂੰ ਇੱਕ ਦਰਿੰਦਿਆਂ ਵਾਂਗ ਕੁੱਟਿਆ ਗਿਆ ਤੇ ਫਿਰ ਵੱਡਾ ਸੰਘਰਸ਼ ਲੜਿਆ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਵੱਲੋਂ। ਹਾਈ ਕੋਰਟ ਵਿੱਚ ਇੱਕ ਜਿਹੜਾ ਇਹ ਮਾਮਲਾ ਗਿਆ, ਕਿੰਨੀਆਂ ਜਾਂਚਾਂ ਬਣੀਆਂ, ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਆਖਰ CBI ਨੂੰ ਜਿਹੜਾ ਇਹ ਕੇਸ ਆ ਸੌਂਪ ਦਿੱਤਾ ਗਿਆ। CBI ਵੱਲੋਂ ਜਿਹੜਾ ਹੁਣ ਵੱਡੀ ਕਾਰਵਾਈ ਕਰਦੇ ਹੋਏ ਕਰੀਬ 8 ਦੇ ਕਰੀਬ ਮੁਲਾਜ਼ਮ ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਦੋਸ਼ੀ ਪਾਏ ਜਾ ਰਹੇ ਆ। ਇਹ ਸੂਤਰਾਂ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ, ਜੋ ਤੁਹਾਨੂੰ ਸੁਣਾ ਦਿੰਦੇ ਆ। ਤਿੰਨ ਇਹਦੇ ਵਿੱਚ ਇੰਸਪੈਕਟਰ ਦੱਸੇ ਜਾ ਰਹੇ ਆ, ਚਾਰ, ਸੌਰੀ, ਚਾਰ ਇੰਸਪੈਕਟਰ ਆ ਤੇ ਇਲਾਵਾ DSP, SSP ਤੇ ਤਿੰਨ ਹੋਰ ਪੁਲਿਸ ਮੁਲਾਜ਼ਮ ਆ। ਤੇ ਜਿਹੜਾ ਕਿ ਵੱਡੀ ਗਾਜ ਡਿੱਗਣ ਵਾਲੀ ਆ, ਹੋ ਸਕਦਾ ਕਿ ਇਹਨਾਂ ਦੇ ਉੱਪਰ ਜਿਹੜਾ ਇਹਨਾਂ ਨੂੰ ਸਜ਼ਾ ਵੀ ਲੰਬੀ ਹੋ ਸਕਦੀ ਆ ਤੇ ਨਾਲ ਇਹਨਾਂ ਨੂੰ ਜੁਰਮਾਨਾ ਵੀ ਮੋਟਾ ਹੋਊਗਾ ਤੇ ਨਾਲ ਨੌਕਰੀ ਤੋਂ ਡਿਸਮਿਸ ਹੋਣਗੇ ਤੇ ਨੌਕਰੀ ਵੀ ਜਾਊਗੀ। ਕਿਉਂਕਿ ਇੱਕ ਫੌਜ ਦਾ ਕਰਨਲ ਆ, ਜਿਹੜੀ ਫੌਜ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਸਾਡੀ ਰਾਖੀ ਕਰਦੀ ਹੋਵੇ ਤੇ ਉਹਦੇ ਮੁੰਡੇ ਤੇ ਉਹਨੂੰ ਦਰਿੰਦਿਆਂ ਵਾਂਗ ਕੁੱਟਿਆ ਹੋਵੇ। ਜੇਕਰ ਸਾਡੇ ਇੱਥੇ ਫੌਜ ਦੇ ਜਿਹੜੇ ਕਰਨਲ ਸੇਫ ਨਹੀਂ ਤੇ ਆਮ ਬੰਦਾ ਕਿੱਥੋਂ ਸੇਫ ਆ? ਤੇ ਪਹਿਲਾਂ ਸੀਹਾਂ ਦੌਦ ਵਾਲੇ ਦਾ ਨੌਜਵਾਨ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਆਏ ਸੀ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਅਸੀਂ ਕਰਨਲ ਨੂੰ ਕੁੱਟ ਲੈਂਦੇ ਹਾਂ, ਸਾਡਾ ਕੌਣ ਵਿਗਾੜਨ ਵਾਲਾ, ਸਾਡੇ ਪਿੱਛੇ ਵੱਡੇ ਵੱਡੇ ਅਫਸਰ ਆ, ਸਰਕਾਰ ਆ। ਪਰ ਉਹਨਾਂ ਦੀ ਪਤਨੀ ਨੇ ਜਿਹੜਾ ਕਿ ਇੱਕ ਵੱਡਾ ਸੰਘਰਸ਼ ਲੜਿਆ। ਸੰਘਰਸ਼ ਲੜਨ ਤੋਂ ਬਾਅਦ ਜਿਹੜੀ ਆ CBI inquiry ਪਹੁੰਚੀ ਆ, ਮੁਕੰਮਲ ਹੋ ਚੁੱਕੀ ਆ, ਲਗਭਗ ਤੈਅ ਹੋ ਚੁੱਕੀ ਆ ਕਿ ਅੱਜ ਜਿਹੜੇ ਚਾਰ ਇੰਸਪੈਕਟਰਾਂ ਤੋਂ ਇਲਾਵਾ ਤਿੰਨ ਪੁਲਿਸ ਮੁਲਾਜ਼ਮਾਂ, DSP ਤੇ SSP ਸਮੇਤ ਜਿਹੜੀ ਵੱਡੀ ਕਾਰਵਾਈ ਹੋਣੀ ਜਾ ਰਹੀ ਆ। ਤੇ ਹੁਣ ਕਹਿੰਦੇ ਆ ਕਿ ਕਈ ਕਹਿੰਦੇ ਆ ਕਿ SSP ਨੂੰ ਜੀ AIG ਬਣਾਤਾ, IG ਬਣਾਤਾ, ਫਲਾਨਾ ਬਣਾਤਾ, ਧਮਕਾ ਬਣਾਤਾ। ਭਾਈ ਉਹ ਸਰਕਾਰ ਆ, ਜੋ ਮਰਜ਼ੀ ਬਣਾ ਦੇ, ਪਰ ਜਦੋਂ CBI ਜਦੋਂ ਕੋਲੇ ਕੇਸ ਜਾਂਦਾ ਤਾਂ ਉਹਨਾਂ ਨੇ ਇਨਕੁਆਇਰੀਆਂ ਖੋਲ੍ਹਣੀਆਂ। ਉਹਨਾਂ ਨੇ ਇਹ ਨਹੀਂ ਦੇਖਣਾ ਕਿ ਕੌਣ DIG ਆ, ਕੌਣ SSP ਆ ਜਾਂ ਕੌਣ AIG ਆ। CBI ਨੇ ਆਪਣੇ ਤੌਰ ਤੇ ਜਿਹੜਾ ਇਹ ਕਾਰਵਾਈ ਕਰਨੀ ਆ, ਉਹਨਾਂ ਨੇ ਕੋਈ ਨਹੀਂ ਬਖਸ਼ਣਾ। ਤੁਸੀਂ ਪਹਿਲਾਂ ਦੇਖਿਆ ਕਿ ਝੂਠੇ ਪੁਲਿਸ ਮੁਕਾਬਲਿਆਂ ਵਿੱਚ 1992-93 ਦੇ ਵਿੱਚ ਆ, ਜਿਹੜੇ ਕਿ ਉਸ ਸਮੇਂ ਹੰਕਾਰੇ ਹੋਏ ਇੰਸਪੈਕਟਰ SSP ਰਹੇ ਸੀ, ਜਿਨ੍ਹਾਂ ਨੂੰ ਉਮਰ ਕੈਦਾਂ ਹੋ ਰਹੀਆਂ ਨੇ। ਤੇ ਇਹੀ ਮਾਮਲਾ ਜਿਹੜਾ ਕਿ ਕਰਨਲ ਦੇ ਨਾਲ ਜੁੜਿਆ ਹੋਇਆ ਵੱਡਾ ਮਾਮਲਾ ਸਾਹਮਣੇ ਆਇਆ ਤੇ ਹੁਣ ਜਿਹੜਾ ਪੁਲਿਸ ਨੂੰ ਭਾਜੜਾਂ ਪੈ ਚੁੱਕੀਆਂ ਨੇ। ਇਹਦੇ ਵਿੱਚ ਕਿਹੜੇ ਕਿਹੜੇ ਅਫਸਰ ਟੰਗੇ ਜਾਂਦੇ ਆ, ਕਿਹੜੇ ਕਿਹੜੇ ਉਹ ਵੱਡੇ ਅਫਸਰ ਨੇ ਪੁਲਿਸ ਦੇ ਜਿਹੜੇ ਕਿ ਉਹਨਾਂ ਦੀ ਪਿੱਠ ਥਾਪੜ ਰਹੇ ਸੀ ਕਿ ਤੁਸੀਂ ਚੱਕ ਦਿਓ ਫੱਟੇ ਜੀ, ਐਂ ਕਰ ਦਿਓ, ਵਾਹ ਕਰ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਇਹ ਵੀ ਦੱਸਿਆ ਜਾ ਰਿਹਾ ਕਿ ਕਿਹੜਾਂ ਦੇ ਹੱਥ ਸੀ MLA ਆ ਜਾਂ ਕਿਹੜੇ ਬੰਦੇ ਨੇ ਉਹ, ਜਾਂ ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ, ਉਹ ਵੀ ਜਿਹੜਾ ਅਗਲੇ ਮਹੀਨੇ ਦੇ ਵਿੱਚ ਦੱਸਿਆ ਜਾ ਰਿਹਾ ਕਿ CBI ਨੂੰ ਮਾਰਕ ਹੋਣ ਵਾਲਾ ਹੈਗਾ ਕੇਸ, ਉਹਦੇ ਵਿੱਚ ਵੀ ਜਿਹੜਾ ਇਹਨਾਂ ਇੰਸਪੈਕਟਰਾਂ ਨੂੰ ਉਮਰ ਕੈਦ ਤੱਕ ਦੀ ਸਜ਼ਾ ਸੁਣਾਈ ਜਾ ਸਕਦੀ ਆ। ਇਹ ਵੀ ਇੱਕ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਝੂਠਾ ਪੁਲਿਸ ਮੁਕਾਬਲਾ ਕਰਕੇ ਉਸ ਮੁੰਡੇ ਨੂੰ ਜਿਹੜਾ ਮਾਰ ਮੁਕਾਇਆ, ਜਿਹੜਾ ਕੈਨੇਡਾ ਤੋਂ ਆਉਂਦਾ, ਤੇ ਘਰਦਿਆਂ ਨੂੰ ਪਤਾ ਨਹੀਂ ਕਿ ਸਾਡਾ ਮੁੰਡਾ ਕਿੱਥੇ ਆ ਕਿੱਥੇ ਨਾ, ਤੇ ਉਹ ਕਹਿੰਦੇ ਕੈਨੇਡਾ, ਤੇ ਪੰਜਾਬ ਪੁਲਿਸ ਕਹਿੰਦੀ ਤੁਹਾਡਾ ਮੁੰਡਾ ਬੱਚਾ ਚੱਕ ਰਿਹਾ ਹੈਗਾ। ਮੰਨ ਲੈਂਦੇ ਹਾਂ ਕਿ ਭਾਈ ਉਹਨੇ ਪਾਪ ਕੀਤਾ ਹੋਊਗਾ, ਬੁਰਾ ਕਰਮ ਕੀਤਾ ਹੋਊਗਾ, ਉਹਦੇ ਗੁਨਾਹਾਂ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ, ਪਰ ਕੋਰਟ ਕਚਹਿਰੀਆਂ ਕਿੱਥੇ ਆ, ਕਾਨੂੰਨ ਕੀ ਕਹਿੰਦਾ ਹੈਗਾ? ਪਰ ਇਹ ਥੋੜ੍ਹੀ ਆ ਕਿ ਤੁਸੀਂ ਕਦੇ ਯੂਪੀ ਦੇ ਵਿੱਚ ਜਾ ਕੇ ਮੁੰਡੇ ਮਾਰ ਦਿੰਦੇ ਹੋ, ਕਿਤੇ ਸੀਆਂ ਦੌਦ ਮਾਰਤਾ, ਕਦੇ ਕੋਈ ਫਲਾਨਾ ਮਾਰਤਾ, ਕਦੇ ਧਮਕੇ ਦਾ ਐਨਕਾਊਂਟਰ ਕਰ ਦਿੱਤਾ। ਇਹ ਭੁਗਤਣੇ ਤੁਹਾਨੂੰ ਇੱਥੇ ਹੀ ਪੈਣਗੀਆਂ। ਇਸ ਕਰਕੇ ਜਿਹੜਾ ਹੁਣ ਵੱਡਾ ਫੇਰ ਬਦਲ ਹੋ ਰਿਹਾ ਹੈਗਾ, ਪੁਲਿਸ ਅਧਿਕਾਰੀਆਂ ਤੇ ਜਿਹੜੀ ਗਾਜ ਡਿੱਗਣ ਵਾਲੀ ਆ, ਤੇ ਕਿਹੜੇ ਕਿਹੜੇ ਪੁਲਿਸ ਅਫਸਰ ਆ ਉਹਦੇ ਵਿੱਚ ਜਿਹੜੇ ਕਿ ਲਪੇਟੇ ਜਾਣਗੇ, ਜਿਨ੍ਹਾਂ ਨੇ ਕਿ ਇੱਕ DSP ਦਾ ਨਾਮ ਵੀ ਸਾਹਮਣੇ ਆ ਰਿਹਾ, ਜਿਸ ਦੇ ਗਨਮੈਨ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਉਸ ਨੌਜਵਾਨ ਦਾ ਕਤਲ ਕੀਤਾ ਗਿਆ ਸੀ, ਫੇਕ ਐਨਕਾਊਂਟਰ ਕੀਤਾ ਗਿਆ ਸੀ, ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਸੀ, ਉਹਦੇ ਉੱਤੇ ਵੀ ਗੱਜ ਡਿੱਗੂ, DSP ਇੱਕ। ਤੇ ਇਹਦੇ ਵਿੱਚ ਚਾਰ ਇੰਸਪੈਕਟਰ ਤਾਂ ਹੈਗੇ ਹੈਗੇ ਆ, ਨਾਲ ਅੱਠ ਹੋਰ ਮੁਲਾਜ਼ਮ ਆ ਜਿਹੜੇ, ਤੇ ਜਿਹੜਾ ਉਹਦੇ ਵਿੱਚ ਵੀ ਜਿਹੜਾ ਅੱਧੀ ਦਰਜਨ ਤੋਂ ਵੱਧ ਪੁਲਿਸ ਦੇ ਉੱਪਰ ਜਿਹੜਾ ਕਾਰਵਾਈ ਹੋਵੇਗੀ। ਇਹ ਵੀ ਸੂਤਰਾਂ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ CBI court ਵੱਲੋਂ ਜਿਹੜਾ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ ਕਰ ਦਿੱਤੀ ਆ। ਤੇ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਆ ਕਿ ਕਿਹੜੇ ਕਿਹੜਿਆਂ ਨੂੰ ਅਫਸਰ ਆ ਜਿਹੜੇ ਟੰਗੇ ਜਾਂਦੇ ਆ। ਟੰਗਣੇ ਵੀ ਚਾਹੀਦੇ ਆ ਭਾਈ, ਇੱਕ ਫੌਜ ਦਾ ਕਰਨਲ ਆ, ਕੋਈ ਨਿੱਕੀ ਮੋਟੀ ਗੱਲ ਨਹੀਂ ਕਿ ਫੌਜ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਅਸੀਂ ਚੈਨ ਦੀ ਨੀਂਦ ਤਾਂ ਹੀ ਸੌਂਦੇ ਹਾਂ ਜੇਕਰ ਸਾਡੀਆਂ ਰਾਖੀਆਂ ਕਰਦੀ ਆ। ਜੇ ਇੱਥੇ ਫੌਜ ਦੇ ਨੌਜਵਾਨ ਹੀ ਸੇਫ ਨਹੀਂ ਤਾਂ ਫਿਰ ਅਸੀਂ ਕੀ ਕਰਨਾ ਗਾ? ਤੇ ਇਸ ਕਰਕੇ ਭਾਈ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਿਆ ਕਰੋ। ਕਾਨੂੰਨ ਦਾ ਪਾਠ ਤਾਂ ਦੂਜੇ ਨੂੰ ਬੜਾ ਪੜ੍ਹਾਉਂਦੇ ਹੋ, ਪਰ ਜਦੋਂ ਆਪ ਤੇ ਵਾਰੀ ਆਉਂਦੀ ਆ, ਉਦੋਂ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋ, ਉਦੋਂ ਤੁਸੀਂ ਕਾਨੂੰਨ ਦਾ ਇੱਕ ਗਲਾ ਘੁੱਟ ਦਿੰਦੇ ਹੋ। ਤੇ ਇਸ ਕਰਕੇ ਇਸ ਖਬਰ ਨੂੰ ਜ਼ਰੂਰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਅਫਸਰਾਂ ਦਾ ਪਟਾਕਾ ਪੈਣ ਵਾਲਾ ਹੈਗਾ। ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।